ਨਮਸਕਾਰ, ਮੈਂ ਨੈਨਾ ਸ਼ੇਰਗਿੱਲ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਪੂਰਾ ਪੰਜਾਬ ਅੱਜ ਬੁਰੇ ਹਾਲਾਤਾਂ ਤੋਂ ਗੁਜ਼ਰ ਰਿਹਾ ਹੈ, ਪੂਰਾ ਪੰਜਾਬ ਬਾੜ੍ਹ ਗ੍ਰਸਤ ਹੋ ਚੁੱਕਿਆ ਹੈ। ਇਸੇ ਤਰ੍ਹਾਂ ਇੱਕ ਅੱਜ ਹਾਈ ਅਲਰਟ ਜਾਰੀ ਕੀਤਾ ਗਿਆ ਸੀ ਚਾਰ ਸ਼ਹਿਰਾਂ ਲਈ, ਰੋਪੜ, ਚੰਡੀਗੜ੍ਹ, ਲੁਧਿਆਣਾ ਤੇ ਹੁਸ਼ਿਆਰਪੁਰ ਲਈ, ਕਿ ਪਿੱਛੇ ਭਾਖੜਾ ਬਾਂਧ ਵਿੱਚੋਂ ਜੋ ਕਿ ਪਾਣੀ ਛੱਡਿਆ ਜਾਣਾ ਸੀ, ਜਿਹਦੇ ਨਾਲ ਇਹ ਚਾਰ ਸ਼ਹਿਰ ਗ੍ਰਸਤ ਹੋ ਸਕਦੇ ਸੀ ਪਾਣੀ ਦੇ ਨਾਲ। ਪਰ ਅੱਜ ਪੂਰਾ ਦਿਨ ਬਾਰਿਸ਼ ਹੋਣ ਦੇ ਕਾਰਨ ਜੋ ਕਿ ਲੁਧਿਆਣਾ ਦੇ ਵਿੱਚ ਫੇਰ ਉਸ ਤਰ੍ਹਾਂ ਦੇ ਹਾਲਾਤ ਹੋ ਚੁੱਕੇ ਨੇ ਕਿ ਪਾਣੀ ਤੁਸੀਂ ਦੇਖ ਸਕਦੇ ਹੋ, 2-2 ਫੁੱਟ ਜੋ ਕਿ ਪਾਣੀ ਨਜ਼ਰ ਆ ਰਿਹਾ ਹੈ ਲੁਧਿਆਣਾ ਦੇ ਵਿੱਚ। ਤੁਹਾਨੂੰ ਅਸੀਂ ਲਾਈਵ ਤਸਵੀਰ ਇਸ ਵੇਲੇ ਦਿਖਾਵਾਂਗੇ ਲੁਧਿਆਣੇ ਦੀਆਂ, ਜੋ ਕਿ 2-2 ਫੁੱਟ ਪਾਣੀ ਲੁਧਿਆਣਾ ਦੇ ਵਿੱਚ ਆ ਚੁੱਕਿਆ ਹੈ ਤੇ ਲੁਧਿਆਣਾ ਦੇ ਕਈ ਜੋ ਕਿ ਇਲਾਕੇ ਪਾਣੀ ਨਾਲ ਭਰ ਚੁੱਕੇ ਨੇ, ਜੋ ਕਿ ਬੁੱਢੇ ਨਾਲੇ ਦੇ ਆਸ-ਪਾਸ ਦੇ ਘਰ ਵੀ ਪਾਣੀ ਦੇ ਨਾਲ ਅੱਧੇ ਅੱਧੇ ਭਰ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵਿਸ਼ਵਕਰਮਾ ਚੌਂਕ ਤੇ ਸਮਰਾਲਾ ਚੌਂਕ ਵੀ ਪਾਣੀ ਦੇ ਨਾਲ ਡੁੱਬਿਆ ਨਜ਼ਰ ਆ ਰਿਹਾ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ, ਜਿਨ੍ਹਾਂ ਨੂੰ ਗੱਡੀਆਂ ਦਾ ਕਾਫੀ ਨੁਕਸਾਨ ਹੋਇਆ, ਜੋ ਕਿ ਈ ਰਿਕਸ਼ਾ ਵਾਲੇ, ਜੋ ਕਿ ਉਹਨਾਂ ਦੀਆਂ ਬੈਟਰੀਆਂ ਜੋ ਕਿ ਡੈੱਡ ਹੋ ਚੁੱਕੀਆਂ ਨੇ ਤੇ ਖਰਾਬ ਹੋ ਚੁੱਕੀਆਂ ਨੇ। ਲੋਕ ਜੋ ਗਰੀਬ ਲੋਕ ਕਿੱਥੇ ਜਾਣਗੇ? ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਕਿ ਪਾਣੀ ਨੇ ਬੁਰੇ ਹਾਲਾਤ ਕਰ ਦਿੱਤੇ ਨੇ ਪੂਰੇ ਪੰਜਾਬ ਦੇ, ਜਿਹਦੇ ਵਿੱਚ ਸਰਕਾਰਾਂ ਦੀ ਨਾਕਾਮੀਆਂ ਨਜ਼ਰ ਆ ਰਹੀ ਹੈ। ਸੋ ਅਸੀਂ ਤੁਹਾਨੂੰ ਇਸ ਵੇਲੇ ਲਾਈਵ ਤਸਵੀਰਾਂ ਦਿਖਾਵਾਂਗੇ ਇਸ ਤਰ੍ਹਾਂ ਲੁਧਿਆਣੇ ਦੇ ਕਿਸ ਤਰ੍ਹਾਂ ਦੇ ਹਾਲਾਤ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਸਮਰਾਲਾ ਚੌਂਕ ਤੋਂ ਸਾਹਮਣੇ ਜੋ ਕਿ ਮੰਡੀ ਵੀ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਪਾਣੀ ਭਰਿਆ ਹੋਇਆ ਹੈ ਪੂਰੀ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਮਰਾਲਾ ਚੌਂਕ ਦੇ ਵਿੱਚ ਜੋ ਕਿ ਪਾਣੀ ਦੇ ਨਾਲ ਬੁਰੇ ਹਾਲਾਤ ਹੋ ਚੁੱਕੇ ਨੇ। ਤੇ ਵਿਸ਼ਵਕਰਮਾ ਚੌਂਕ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੇ ਜਿਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਵਕਰਮਾ ਚੌਂਕ ਦੇ ਵਿੱਚ, ਢੋਲੇਵਾਲ ਦੇ ਵਿੱਚ ਕਾਫੀ ਏਰੀਆ ਜੋ ਕਿ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਲੁਧਿਆਣਾ ਦੇ ਵਿੱਚ ਖਾਸ ਕਰ ਕਾਫੀ ਟਾਈਮ ਤੋਂ ਇਹ ਪ੍ਰੋਬਲਮ ਚੱਲਦੀ ਆ ਰਹੀ ਹੈ, ਜਿਹਦੇ ਵਿੱਚ ਪਾਣੀ ਦਾ ਨਿਕਾਸੀ ਦਾ ਕੁਝ ਖਾਸ ਪ੍ਰਬੰਧ ਨਹੀਂ। ਜਦੋਂ ਵੀ ਬਾਰਿਸ਼ਾਂ ਦਾ ਮੌਸਮ ਹੁੰਦਾ ਹੈ ਤੇ ਪਾਣੀ ਆਮ ਹੀ ਇਸ ਤਰ੍ਹਾਂ 2-2 ਫੁੱਟ ਖੜਾ ਹੋ ਜਾਂਦਾ ਹੈ। ਪਰ ਇਸ ਵੇਲੇ ਜੋ ਕਿ ਬਾਰਿਸ਼ਾਂ ਦੇ ਕਾਰਨ ਜੋ ਕਿ ਪਿੱਛੇ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ, ਸੋ ਪੰਜਾਬ ਦੇ ਕਈ ਇਲਾਕੇ ਜੋ ਕਿ ਬਾੜ੍ਹਗ੍ਰਸਤ ਹੋ ਚੁੱਕੇ ਨੇ ਤੇ ਉਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਵੀ ਕਾਫੀ ਪਾਣੀ ਆ ਚੁੱਕਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜੋ ਕਿ ਲੁਧਿਆਣੇ ਦੇ ਸਮਰਾਲਾ ਚੌਂਕ ਦੇ ਤੇ ਸਬਜ਼ੀ ਮੰਡੀ ਦੇ ਵਿੱਚ, ਸੋ ਲੁਧਿਆਣੇ ਦੇ ਰੇਲਵੇ ਸਟੇਸ਼ਨ ਤੇ ਵਿਸ਼ਵਕਰਮਾ ਚੌਂਕ, ਢੋਲੇਵਾਲ ਦੇ ਇਲਾਕੇ ਤੇ ਬੁੱਢੇ ਨਾਲੇ ਦੇ ਆਸ-ਪਾਸ ਦੇ ਸਾਰੇ ਘਰਾਂ ਦੇ ਵਿੱਚ ਜੋ ਕਿ ਪਾਣੀ ਦੇ ਕਾਰਨ ਕਾਫੀ ਨੁਕਸਾਨ ਲੋਕਾਂ ਦਾ ਹੋਇਆ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ, ਜੋ ਕਿ ਸਰਕਾਰਾਂ ਦਾ ਕੁਝ ਖਾਸ ਵੀ ਧਿਆਨ ਨਹੀਂ ਇਹਨਾਂ ਚੀਜ਼ਾਂ ਨੂੰ ਲੈ ਕੇ, ਜੋ ਸਰਕਾਰਾਂ ਦੀ ਨਾਕਾਮੀਅਤ ਨਜ਼ਰ ਆ ਰਹੀ ਹੈ। ਤੋਂ ਵੱਡੇ ਵੱਡੇ ਦਾਅਵੇ ਕਰਕੇ, ਲੋਕਾਂ ਨਾਲ ਝੂਠੇ ਵਾਅਦੇ ਕਰਕੇ, ਪਰ ਲੋਕਾਂ ਦਾ ਇਹ ਕੁਝ ਕਹਿਣਾ ਹੈ ਕਿ ਸਰਕਾਰਾਂ ਨੇ ਕੁਝ ਖਾਸ ਪ੍ਰਬੰਧ ਨਹੀਂ ਕੀਤਾ, ਜੋ ਕਿ ਕਾਫੀ ਲੰਬੇ ਸਮੇਂ ਤੋਂ ਜੋ ਕਿ ਪਾਣੀ ਲਈ ਅਲਰਟ ਕੀਤਾ ਜਾ ਰਿਹਾ ਸੀਗਾ, ਪਾਣੀ ਦੇ ਨਿਸ਼ਾਨੇ ਤੇ ਦੱਸੇ ਜਾ ਰਹੇ ਸੀ ਇਹ ਸ਼ਹਿਰ, ਪਰ ਫਿਰ ਵੀ ਕਿਸੇ ਵੀ ਤਰੀਕੇ ਦਾ ਕੁਝ ਖਾਸ ਪ੍ਰਬੰਧ ਨਹੀਂ ਕੀਤਾ ਗਿਆ। ਸੋ ਇਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਪੰਜਾਬ ਦੇ ਦਿਖਾਉਂਦੇ ਰਵਾਂਗੇ। ਸੋ ਬਣੇ ਰਹੋ Fastway ਸਵੇਰਾ ਦੇ ਨਾਲ। ਮੈਂ ਨੈਨਾ ਸ਼ੇਰਗਿੱਲ, ਧੰਨਵਾਦ।